ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਬੀਤੀ ਦੇਰ ਰਾਤ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਪੂਰਾ ਸ਼ਹਿਰ ਜਲਥਲ ਹੋ ਗਿਆ। ਭਾਰੀ ਮੀਂਹ ਨਾਲ ਜੇਜੇ ਸਕੂਲ ਦੀ ਗਰਾਊਂਡ, ਜਿੱਥੇ ਹਰ ਸਾਲ ਪੰਦਰਾਂ ਅਗਸਤ ਦਾ ਮੁੱਖ ਸਮਾਗਮ ਧੂਮ-ਧਾਮ ਨਾਲ ਕਰਵਾਇਆ ਜਾਂਦਾ, ਉਸ ਵਿੱਚ ਵੀ ਪਾਣੀ ਭਰ ਗਿਆ। ਪਾਣੀ ਭਰਨ ਕਾਰਨ ਪ੍ਰਸ਼ਾਸਨ ਵੱਲੋਂ ਸਮਾਗਮ ਦੀ ਜਗ੍ਹਾ ਬਦਲਣ ਦਾ ਫੈਸਲਾ ਕੀਤਾ ਗਿਆ ਹੈ। ਹੁਣ ਅ, ਫਗਵਾੜਾ ਵਿੱਚ ਪੰਦਰਾਂ ਅਗਸਤ ਦੇ ਸਾਰੇ ਸਮਾਗਮ ਟਾਊਨ ਹਾਲ ਵਿਖੇ ਸਥਿਤ ਆਡੀਟੋਰੀਅਮ ਵਿੱਚ ਕਰਵਾਏ ਜਾਣਗੇ। ਇਸ ਸੰਬੰਧੀ ਜਾਣਕਾਰੀ SDM ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਅ, ਮੌਸਮ ਦੀ ਸਥਿਤੀ ਨੂੰ ਦੇਖਦੇ ਹੋਏ ਹੀ ਫੈਸਲਾ ਲਿਆ ਗਿਆ ਹੈ, ਤਾਂ ਜੋ ਅ, ਸਮਾਗਮ ਸੁਚਾਰੂ ਅਤੇ ਸੁਰੱਖਿਅਤ ਢੰਗ ਨਾਲ ਕਰਵਾਏ ਜਾ ਸਕਣ। ਹੋਰ ਇਸ ਬਾਬਤ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦੇ ਹਾਂ, SDM ਫਗਵਾੜਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਅ, ਖਰਾਬ ਮੌਸਮ ਦੇ ਚੱਲਦਿਆਂ ਅ, ਅਸੀਂ ਪੰਦਰਾਂ ਅਗਸਤ ਅ, ਦੀ ਜਿਹੜਾ ਮੁਕਾਮ ਹੈ ਸੈਲੀਬ੍ਰੇਸ਼ਨ ਦਾ, ਉਹ ਚੇਂਜ ਕਰਨ ਦਾ ਫੈਸਲਾ ਕੀਤਾ ਹੈ ਜੀ। ਅ, ਸਕੂਲ ਜੇ ਜੇ ਸਕੂਲ ਦੀ ਗਰਾਊਂਡ ਵਿੱਚ ਪਾਣੀ ਬਹੁਤ ਭਰਿਆ ਹੋਇਆ ਹੈ ਤੇ ਬੱਚਿਆਂ ਨੇ ਜਿਹਨੇ ਮਿਹਨਤ ਕੀਤੀ ਹੈ, ਅ, ਉਸ ਹਿਸਾਬ ਨਾਲ ਜੇ ਅ, ਬਾਰਿਸ਼ ਕੱਲ੍ਹ ਨਹੀਂ ਵੀ ਪੈਂਦੀ ਤਾਂ ਵੀ ਉੱਥੇ ਆਈਟਮਾਂ ਕਰਨੀਆਂ ਮੁਸ਼ਕਿਲ ਹੋ ਜਾਣਗੀਆਂ। ਇਸ ਲਈ ਹੁਣ ਕੱਲ੍ਹ ਸਾਰੇ ਹੁੰਮ ਹੁਮਾ ਕੇ ਸਟੂਡੈਂਟਸ, ਟੀਚਰਸ ਤੇ ਹੋਰ ਜਿਹੜੇ ਗਵਰਨਮੈਂਟ EMPLOYEES ਨੇ ਤੇ ਆਮ ਜਨਤਾ ਨੂੰ ਵੀ ਬੇਨਤੀ ਹੈ, ਪ੍ਰੈਸ ਵੀਰਾਂ ਨੂੰ ਵੀ ਬੇਨਤੀ ਹੈ ਕਿ ਵੀ ਟਾਊਨ ਹਾਲ ਵਿਖੇ ਆਡੀਟੋਰੀਅਮ ਵਿੱਚ ਸਮੇਂ ਸਿਰ ਪਹੁੰਚਣ ਤੇ ਇਹ ਰਲ ਮਿਲ ਕੇ ਜਸ਼ਨ ਉੱਥੇ ਮਨਾਈਏ ਜੀ। ਧੰਨਵਾਦ। ਅ, ਰਸਮ ਤਾਂ ਝੰਡੇ ਦੀ ਜੀ ਹੁੰਦੀ ਹੈ ਅੱਠ ਵੱਜ ਕੇ ਅਠਵੰਜਾ ਮਿੰਟ, ਬਟ ਸਮੇਂ ਸਿਰ ਆਪਣੀ ਕੁਰਸੀਆਂ ਗ੍ਰਹਿਣ ਕਰਨ ਤੇ ਅ, ਤੇ ਆਪਾਂ ਪਾਰਟਿਸਿਪੇਟ ਰਲ ਮਿਲ ਕੇ ਵਧੀਆ ਢੰਗ ਨਾਲ ਕਰੀਏ ਜੀ। ਧੰਨਵਾਦ।